ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਾਰਿਆਂ ਨੂੰ ਪਰਮਾਤਮਾ ਤਰੱਕੀ ਬਖਸ਼ੇ, ਤੰਦਰੁਸਤੀ, ਚੜ੍ਹਦੀ ਕਲਾ, ਤਰੱਕੀ ਬਖਸ਼ੇ। ਸਾਰੇ ਭੈਣ ਭਰਾ ਹੱਸਦੇ ਰਹਿਣ, ਖੁਸ਼ ਰਹਿਣ। ਆਪਾਂ ਬਣਾਉਣ ਲੱਗੇ ਜੀ ਸਬਜ਼ੀ ਅੱਜ। ਬੜੀਆਂ ਨੇ, ਪਕੌੜੇ ਨੇ, ਆਲੂ ਲਏ ਨੇ। ਇੱਧਰ ਆਪਾਂ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਪਤਲਾ ਕਰ ਲਿਆ ਸੀ ਦਹੀਂ ਨੂੰ, ਵਿੱਚ ਸਾਰੇ ਨੋਰਮਲ ਲੂਣ ਮਿਰਚ ਮਸਾਲੇ ਪਾ ਲਏ। ਇੱਧਰ ਜੀ ਆਪਾਂ ਲਵਾਂਗੇ ਜੀਰਾ, ਇੱਧਰ ਆਪਾਂ ਪਾਵਾਂਗੇ ਕਸੂਰੀ ਮੇਥੀ। ਇੱਧਰ ਆਪਾਂ ਨੇ ਲਿਆ ਜੀ ਹਰਾ ਲਸਣ ਤੇ ਪਿਆਜ਼ਾਂ ਨੂੰ ਗ੍ਰਾਈਂਡ ਕਰ ਲਿਆ, ਤੇ ਆ ਇਸ ਤਰ੍ਹਾਂ ਦਾ ਹੈਗਾ ਜੀ ਲਸਣ, ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਪਿਆਜ਼ਾਂ ਦੇ ਵਿੱਚ ਪਾ ਕੇ। ਆਪਾਂ ਜੀ ਬਣਾਉਂਦੇ ਆ ਸਬਜ਼ੀ, ਕਰਦੇ ਆ ਸ਼ੁਰੂ। ਤੇਲ ਆਪਣਾ ਗਰਮ ਹੋ ਚੁੱਕਿਆ, ਕੁੱਕਰ ਦੇ ਵਿੱਚ ਆਪਾਂ ਬਣਾਵਾਂਗੇ। ਗੈਸ ਥੋੜ੍ਹਾ ਜਿਹਾ ਉਰੇ ਨੂੰ ਕਰ ਲੈਂਦੇ। ਹਾਂਜੀ, ਇਹ ਲਸਣ ਆ ਜੀ, ਆਪਾਂ ਕਈ ਵਾਰੀ ਦੂਜਾ ਵੀ ਪਾ ਲੈਂਦੇ, ਇਹ ਵੀ ਪਾ ਲੈਂਦੇ। ਇਹ ਬਸ ਜੀ ਆਪਣੇ ਬਾਰਾਂ ਮਹੀਨੇ ਸਾਲ ਪੂਰਾ ਹਰਾ ਹੀ ਰਹਿੰਦਾ ਵਾ। ਆਪਾਂ ਕਈ ਵਾਰ ਵੀਡੀਓ ਦੇ ਵਿੱਚ ਦਿਖਾਇਆ ਵੀ ਆ ਹਰਾ ਲਸਣ, ਭਾਈ ਤੁਹਾਨੂੰ ਇੱਕ ਵਾਰੀ ਦਿਖਾਉਣੇ ਵੀ ਆ ਖੜਾ ਆਪਣੇ। ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਨੇ ਪਾਤਾ ਇੱਕ ਚਮਚ ਜੀਰੇ ਦਾ। ਆਪਾਂ ਪਾ ਰਹੇ ਹਾਂ ਪਿਆਜ਼ ਤੇ ਹਰਾ ਲਸਣ ਜਿਹੜਾ ਆਪਾਂ ਨੇ ਗ੍ਰਾਈਂਡ ਕਰਕੇ ਪਾਇਆ। ਹਾਂਜੀ, ਆਹ ਖੜਾ ਜੀ ਆਪਣੇ ਹਰਾ ਲਸਣ, ਇਹ ਬਾਰਾਂ ਮਹੀਨੇ ਹੀ ਹਰਾ ਰਹਿੰਦਾ, ਜਿਹੜਾ ਆਪਾਂ ਸਬਜ਼ੀ ਦੇ ਵਿੱਚ ਗ੍ਰਾਈਂਡ ਕਰਕੇ ਪਿਆਜ਼ਾਂ ਦੇ ਵਿੱਚ ਪਾਇਆ। ਇਸ ਤਰ੍ਹਾਂ ਦੇ ਬੂਝੇ ਜਿਹੇ ਬਣ ਜਾਂਦੇ ਨੇ ਜੀ, ਸਬਜ਼ੀ ਦੇ ਵਿੱਚ ਟੇਸਟ ਵੀ ਬਹੁਤ ਵਧੀਆ ਹੁੰਦਾ। ਥੋੜ੍ਹੀ ਜਿਹੀ ਆਪਾਂ ਜੀ ਪਾਈ ਆ ਚੀਨੀ। ਕਿੰਨਾ ਸੋਹਣਾ ਕਲਰ ਹੋ ਗਿਆ ਵਧੀਆ। ਸਾਰੇ ਮਸਾਲੇ ਨੂੰ ਜੀ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਹਾਂਜੀ, ਮਸਾਲੇ ਨੂੰ ਆਪਾਂ ਜੀ ਚੰਗੀ ਤਰ੍ਹਾਂ ਪਕਾ ਲਾਂਗੇ। ਬਹੁਤ ਵਧੀਆ ਕਲਰ ਆਇਆ ਇਹਦਾ, ਹਰਾ ਹਰਾ ਜਿਹਾ, ਗ੍ਰੀਨ ਗ੍ਰੀਨ ਜਿਹਾ। ਜਿਹੜਾ ਤੁਸੀਂ ਕੱਟ ਕੇ ਪਾਉਂਦੇ ਨੇ, ਉਹਦੇ ਨਾਲ ਗ੍ਰਾਈਂਡ ਕਰਿਆ ਹੋਇਆ ਵਧੀਆ ਲਸਣ ਵਿੱਚੇ ਘੁਲ ਜਾਂਦਾ। ਹੁਣ ਆਪਾਂ ਜੀ ਪਾ ਰਹੇ ਹਾਂ ਆਪਣੇ ਨੋਰਮਲ ਨਮਕ ਮਿਰਚ ਮਸਾਲੇ, ਆਪਾਂ ਦਹੀਂ ਦੇ ਵਿੱਚ ਘੋਲ ਕੇ ਪਾਏ ਨੇ। ਥੋੜ੍ਹਾ ਜਿਹਾ ਦਹੀਂ 'ਚ ਪਾਣੀ ਪਾ ਕੇ ਪਤਲਾ ਕਰਕੇ ਵਿੱਚ ਪਾ ਲਏ ਸੀ। ਇਸ ਤਰ੍ਹਾਂ ਪਾਉਣ ਦੇ ਨਾਲ ਜੀ ਆਪਣੀ ਸਬਜ਼ੀ ਦੀ ਸ਼ਾਈਨਿੰਗ ਵੀ ਵਧੀਆ ਆਉਂਦੀ ਹੈ, ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਤੁਸੀਂ ਜ਼ਰੂਰ ਜੀ ਪਾਇਓ, ਟਰਾਈ ਕਰਿਓ, ਦਹੀਂ ਦੇ ਵਿੱਚ ਲੂਣ ਮਿਰਚ ਮਸਾਲੇ ਘੋਲ ਕੇ ਪਾ ਕੇ ਦੇਖਿਓ।
ਥੋੜ੍ਹਾ ਜਿਹਾ ਆਪਾਂ ਜੀ ਇਹਦੇ ਵਿੱਚ ਪਾ ਕੇ ਪਾਣੀ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਹਨੂੰ ਆਪਣੀ ਜਿਹੜੀ ਗਰੇਵੀ ਜੀ ਤਿਆਰ ਕਰੀਏ ਜੀ, ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਢੱਕ ਕੇ ਪਕਾ ਲਾਂਗੇ ਦੋ ਤਿੰਨ ਮਿੰਟ। ਥੋੜ੍ਹੀ ਜਿਹੀ ਆਪਾਂ ਮਸਾਲੇ ਦੇ ਵਿੱਚ ਪਾ ਦਾਂਗੇ ਕਸੂਰੀ ਮੇਥੀ। ਇਹ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦਾ ਜੀ, ਇਹਦੇ ਨਾਲ ਵਧੀਆ ਸਬਜ਼ੀ 'ਚ ਟੇਸਟ ਆ ਜਾਂਦਾ। ਆਪਾਂ ਨੂੰ ਸਰਦੀਆਂ ਦੇ ਵਿੱਚ ਇਹਨੂੰ ਸੁਕਾ ਕੇ ਰੱਖ ਲਵੇ ਤੇ ਗਰਮੀਆਂ ਦੇ ਵਿੱਚ ਕੰਮ ਆ ਜਾਂਦੀ। ਆਪਾਂ ਢੱਕ ਦਾਂਗੇ, ਢੱਕ ਕੇ ਮਸਾਲੇ ਨੂੰ ਹੋਰ ਪਕਾ ਲਾਂਗੇ ਜਿੰਨੀ ਦੇਰ ਤੱਕ ਇਹ ਘਿਓ ਜਿਹਾ ਨਹੀਂ ਛੱਡ ਦੂਗਾ ਜੀ। ਜੇ ਆਪਾਂ ਜਦੋਂ ਹੀ ਸਬਜ਼ੀ ਪਾ ਦਈਏ ਫਿਰ ਸਬਜ਼ੀ ਜੀ ਵਧੀਆ ਨਹੀਂ ਬਣਦੀ। ਆਪਾਂ ਜਿੰਨਾ ਮਸਾਲੇ ਨੂੰ ਵਧੀਆ ਬਣਾਵਾਂਗੇ, ਉਨੀ ਆਪਣੀ ਵਧੀਆ ਸਬਜ਼ੀ ਬਣੂਗੀ। ਹਾਂਜੀ, ਆਪਣਾ ਜਿਹੜਾ ਮਸਾਲਾ ਜੀ ਇਹਨੇ ਘਿਓ ਜਿਹਾ ਛੱਡਤਾ ਜੀ। ਹੁਣ ਆਪਣਾ ਇਹ ਮਸਾਲਾ ਜਿਹੜਾ ਜੀ ਸਬਜ਼ੀ ਪਾਉਣ ਲਈ ਬਿਲਕੁਲ ਪਰਫੈਕਟ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਬੜੀਆਂ ਨੇ ਆਪਣੀਆਂ ਸੋਇਆਬੀਨ ਦੀਆਂ, ਪਕੌੜੇ ਨੇ, ਆਲੂ ਨੇ। ਆਪਾਂ ਜੀ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਭਿਉਂ ਕੇ ਰੱਖਤਾ ਸੀ ਪਾਣੀ ਦੇ ਵਿੱਚ। ਤੇ ਜਿਹੜੀਆਂ ਆਪਣੇ ਬੜੀਆਂ ਨੇ ਜੀ, ਉਹ ਚੰਗੀ ਤਰ੍ਹਾਂ ਫੁੱਲ ਜਾਂਦੀਆਂ ਨੇ। ਗਰਮੀਆਂ ਦੇ ਵਿੱਚ ਜੀ ਬੜੀਆਂ ਦੀ ਸਬਜ਼ੀ ਵਧੀਆ ਲੱਗਦੀ ਹੈ, ਇਹ ਆਪਣੇ ਲਈ ਵਧੀਆ ਰਹਿੰਦੀ ਹੈ, ਆਪਾਂ ਨੂੰ ਜ਼ਰੂਰ ਖਾਣੀ ਚਾਹੀਦੀ ਹੈ। ਹੁਣ ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਭੁੰਨਿਆ ਹੋਇਆ ਬੇਸਣ। ਬੇਸਣ ਆਪਾਂ ਨੇ ਭੁੰਨ ਕੇ ਰੱਖ ਲਿਆ ਸੀ, ਕੱਚਾ ਨਹੀਂ ਪਾਇਆ ਹੈਗਾ ਜੀ। ਚੰਗੀ ਤਰ੍ਹਾਂ ਜੀ ਆਪਾਂ ਬੇਸਣ ਨੂੰ ਮਿਕਸ ਕਰਤਾ। ਬੇਸਣ ਆਪਾਂ ਪਹਿਲਾਂ ਭੁੰਨ ਕੇ ਰੱਖ ਲਿਆ ਸੀਗਾ। ਇਹਦੇ ਨਾਲ ਸਬਜ਼ੀ ਦੇ ਵਿੱਚ ਟੇਸਟ ਬਹੁਤ ਵਧੀਆ ਆਊਗਾ ਜੀ। ਢੱਕ ਦਾਂਗੇ ਜੀ, ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾਵਾਂਗੇ।
ਨਾਲੇ ਇਹ ਤੁਹਾਨੂੰ ਰੱਖ ਸੁੱਕੀ ਕੜਾਹੀ ਵੈਸੇ।
ਮੈਂ ਉਹਨੂੰ ਕਿਹਾ ਸੀ ਮੈਂ ਬੇਸਣ ਭੁੰਨ ਕੇ ਰੱਖ ਲਈ, ਬਈ ਜਦੋਂ ਕੁਛ ਵੀ ਬਣਾਇਆ ਉਹਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ। ਹਾਂਜੀ, ਸਬਜ਼ੀ ਆਪਾਂ ਬਣ ਰਹੀ ਹੈ, ਆਪਾਂ ਇੱਕ ਦੋ ਵਾਰੀ ਚੈੱਕ ਕਰ ਲਾਂਗੇ। ਥੋੜ੍ਹਾ ਜਿਹਾ ਪਾ ਰਹੇ ਹਾਂ ਜੀ ਇਹਦੇ ਵਿੱਚ ਪਾਣੀ। ਪਾਣੀ ਤੁਸੀਂ ਆਪਦੇ ਹਿਸਾਬ ਨਾਲ ਪਾਇਓ ਜਿੰਨੀ ਕੁ ਗਾੜੀ ਪਤਲੀ ਕਰਨੀ। ਹਾਂਜੀ, ਬੇਸਣ ਦੇ ਨਾਲ ਆਪਣੀ ਸਬਜ਼ੀ ਹੈ ਜਿਹੜੀ, ਇਹਦੀ ਜਿਹੜੀ ਤਰੀ ਹੈ ਜੀ, ਉਹ ਬਿਲਕੁਲ ਗਾੜੀ ਹੋ ਚੁੱਕੀ ਹੈ। ਪਾਣੀ ਪਾ ਦਾਂਗੇ। ਪਾਣੀ ਪਕਾ ਪਾ ਕੇ ਹੁਣ ਆਪਾਂ ਸਬਜ਼ੀ ਨੂੰ ਪਕਾਵਾਂਗੇ। ਸਬਜ਼ੀ ਤਾਂ ਜੀ ਅਸੀਂ ਪੂਰੀ ਰੀਝ ਲਾ ਦਿੰਦੇ ਹਾਂ ਬਣਾਉਣ ਨੂੰ। ਪਾਣੀ ਹੋਰ ਪਾ ਦਾਂਗੇ ਥੋੜ੍ਹਾ ਜਿਹਾ। ਚੰਗੀ ਤਰ੍ਹਾਂ ਇਹਨੂੰ ਵਿੱਚ ਮਿਕਸ ਕਰ ਦਾਂਗੇ। ਕਸੂਰੀ ਮੇਥੀ ਪਾਉਣ ਦੇ ਨਾਲ ਕੁੱਕਰ ਦਾ ਜੀ ਢੱਕਣ ਆਪਾਂ ਕਰ ਦਾਂਗੇ ਬੰਦ। ਬੰਦ ਕਰਕੇ ਤਿੰਨ ਚਾਰ ਵਿਸਲ ਲਵਾ ਲਾਂਗੇ। ਜਿੰਨੀ ਕੁ ਗਾੜੀ ਆਪਾਂ ਨੇ ਪਤਲੀ ਖਾਣੀ ਆ ਸਬਜ਼ੀ, ਉਨੀ ਕੁ ਬਣੀ ਤੇ।
ਤਿੰਨ ਚਾਰ ਸੀਟੀਆਂ ਨਾ ਕਰ ਫਿਰ ਆਰਾਮ।
ਵੈਸੇ ਤਾਂ ਇਹਨੇ ਦੋ ਕੁ ਸੀਟੀਆਂ ਦੇ ਵਿੱਚ ਹੀ ਬਣ ਜਾਣਾ। ਦੋ ਸੀਟੀਆਂ ਤੋਂ ਬਾਅਦ ਆ ਗੈਸ ਆਪਾਂ ਬੰਦ ਕਰ ਦਾਂਗੇ, ਵਿੱਚ ਭਾਫ ਦੇ ਨਾਲੇ ਬਣ ਜੂਗਾ। ਦੋ ਸੀਟੀਆਂ ਵਾਧੂ ਨੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਆ। ਆਪਾਂ ਹੁਣ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਬੜੀਆਂ ਪਕੌੜੇ ਆਲੂ ਦੀ ਸਬਜ਼ੀ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ, ਬਹੁਤ ਵਧੀਆ ਗਰੇਵੀ ਤਿਆਰ ਹੋਈ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।